ਘੱਟੋ ਘੱਟ ਵੀ ਚਾਰ ਦਿਨਾਂ ਦੇ ਲਾਰੇ ਤੋਂ ਆਏ ਆ ਬੰਦੇ, ਚਾਰ ਪੰਜ ਦਿਨਾਂ ਦੇ ਲਾਰੇ ਤੋਂ। ਗਵਾਂਢੀ ਵੀ ਕਹਿੰਦੇ ਦੋ ਦੋ ਲੱਖ ਦੀ ਤੂੜੀ ਵੇਚਤੀ, ਇੱਕ ਐਫਡੀ ਹੋਰ ਕਰਾਤੀ।
ਹਾਂ
ਲਓ ਵੀ ਮਿੱਤਰੋ, ਅੱਜ ਦਾ vlog ਇਹਦਾ ਦੱਸਾਂਗੇ ਤੁਹਾਨੂੰ ਕੀ ਝਾੜ ਆਇਆ ਹਨਾ, ਕੀ ਝਾੜ ਆਇਆ ਗੁਰਵਿੰਦਰ ਫਿਰ ਇਸ ਵਾਰ ਤੂੜੀ ਦਾ?
ਹਾਂ, ਮਸਾਂ ਦੋ ਤਿੰਨ ਟਰਾਲੀਆਂ।
ਦੋ ਤਿੰਨ ਟਰਾਲੀਆਂ ਪਰ ਨਾਲੋਂ ਕਿਵੇਂ ਮੱਧਮ ਰਿਹਾ ਕਿ ਵਧ ਗਿਆ ਆ ਝਾੜ?
ਨਹੀਂ, ਪਰ ਜਿੰਨਾ ਹੀ ਹੈ।
ਪਰ ਜਿੰਨਾ ਹੀ ਹੈ।
ਹੂੰ।
ਅੱਛਾ, ਤੇਰਾ ਐਤਕੀ ਮੈਨੂੰ ਲੱਗਦਾ ਤੂੜੀ ਦੇ ਰੁਪਈਏ ਬਹੁਤ ਵੱਟੇ ਆ।
ਰੁਪਈਏ ਦਾ ਪੁੱਛਣਾ, ਚੱਕਣ ਵਾਲੇ ਵੀ ਕਹਿੰਦੇ ਸੀ ਬਈ ਮੁਸ਼ਕਲ ਹੈ।
ਹੈਂ, ਇੱਕ ਐਫਡੀ ਹੋਰ ਕਰਾਤੀ, ਕਰਵਾਤੀ ਐਫਡੀ ਐਤਕੀ।
ਫਰੀ ਫਰੀ ਨਹੀਂ ਚੱਕਦਾ ਕੋਈ।
ਐਤਕੀ ਮਿੱਤਰੋ ਤੂੜੀ ਦੀ ਐਫਡੀ ਕਰਾਤੀ ਉਹ ਬੰਦਿਆਂ ਨੇ ਜਿਹਦੇ ਕੋਲੇ ਬਾਂਹ ਠੇਕੇ ਤੇ ਸੀਗੇ। ਅਗਲਾ ਕਹਿੰਦਾ ਸੀ ਬਈ ਐਤਕੀ ਤਾਂ ਤੂੜੀ ਦਾ ਹਨਾ, ਪਰ ਤਾਂ ਸਾਡੇ ਗਵਾਂਢੀ ਵੀ ਕਹਿੰਦੇ ਦੋ ਦੋ ਲੱਖ ਦੀ ਤੂੜੀ ਵੇਚਤੀ, ਐਤਕੀ ਖੇਤ ਹੀ ਨਹੀਂ ਆਇਆ ਕੋਈ ਹਨਾ,
ਹਾਂ ਹਾਂ, ਆਏ ਨਹੀਂ ਖੇਤ, ਝਾਕੇ ਹੀ ਨਹੀਂ ਗਏ ਆ ਕੇ।
ਐਤਕੀ ਟਿਕ ਗਏ ਬੰਦੇ। ਤੇ ਆਓ ਆ ਗਏ ਦੁਪਹਿਰੇ, ਸਿਖਰ ਦੁਪਹਿਰੇ। ਘੱਟੋ ਘੱਟ ਵੀ ਚਾਰ ਦਿਨਾਂ ਦੇ ਲਾਰੇ ਤੋਂ ਆਏ ਆ ਬੰਦੇ, ਚਾਰ ਪੰਜ ਦਿਨਾਂ ਦੇ ਲਾਰੇ ਤੋਂ। ਤੇ ਤੇ ਰਿਮੋਟ ਇਹਨਾਂ ਦਾ ਆਪਦੇ ਹੱਥ ਹੀ ਆ, ਕੋਈ ਨਾ ਜਦੋਂ ਆਪਾਂ ਪੈਸੇ ਦਿੱਤੇ ਉਦੋਂ ਕਰ ਲਾਂਗੇ ਇਹਨਾਂ ਨਾਲ ਸੈਟਮੈਂਟ।
ਇੱਕ ਆਹ ਆਉਂਦਾ ਮਸ਼ੀਨ ਵਾਲਾ।
ਹਾਂ,
ਡੰਡਾ ਹੀ ਹੋਣਾ।
ਡੰਡਾ ਰੱਖ ਰੱਖਿਆ ਫਿਰ ਤਾਂ ਕੰਮ ਵੈਲੀਆਂ ਵਾਲੇ ਆ ਪੂਰੇ। ਆ ਆ ਗਏ ਬੰਦੇ ਬਈ ਘੱਟੋ ਘੱਟ ਵੀ ਚਾਰ ਦਿਨਾਂ ਦੇ ਲਾਰੇ ਮਗਰੋਂ, ਪਤਾ ਨਹੀਂ ਪੰਜ ਦਿਨਾਂ ਦੇ ਮਗਰੋਂ। ਕਦੇ ਬੈਲਟਾਂ ਤਾਰ ਦਿੰਦੇ ਆ, ਕਦੇ ਬੈਰਿੰਗ ਬੂਰਿੰਗ, ਤੇ ਹਰੇਕ ਮਸ਼ੀਨਾਂ ਵਾਲੇ ਐਂ ਕਰਦੇ ਆ ਕਿ ਕੱਲਿਆਂ ਨਹੀਂ ਕਰੀਆਂ ਇਹ। ਹੈਂ ਗੁਰਵਿੰਦਰ, ਕਿਵੇਂ ਕੀ ਕਹਿਣਾ ਤੇਰਾ ਵੀ?
ਹੋ ਜਾਂਦੀ ਹੈ ਬਾਈ ਗੱਲ ਹੋ ਜਾਂਦੀ।
ਹੋ ਜਾਂਦੀ ਹੈ, ਕਿਵੇਂ ਹੋ ਜਾਂਦੀ ਹੈ?
ਚੱਲਦੀ ਮਸ਼ੀਨਰੀ ਦਾ ਕੀ ਪਤਾ।
ਅੱਛਾ, ਕਿਤੇ ਊਂ ਹੀ ਨਾ ਚਲਾਈ ਜਾਂਦੇ ਹੁਣ।
ਨਹੀਂ।
ਇਹ ਸੀਗਾ ਜੀ ਅੱਜ ਦਾ vlog ਜਿਹੜਾ ਕਿ ਆਪਾਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਸ਼ੇਅਰ ਕੀਤਾ, ਤੇ ਉਮੀਦ ਕਰਦਾ ਵਧੀਆ ਲੱਗਿਆ ਹੋਊਗਾ। ਹਾਸੀਆਂ ਖੇਡੀਆਂ ਸੀ ਮਿੱਤਰੋ ਵਿੱਚ। ਤਾਂ ਧੰਨਵਾਦ ਮਿੱਤਰੋ ਵੀਡੀਓ ਦੇਖਣ ਲਈ ਬਹੁਤ ਬਹੁਤ।